ਧੁੰਦ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਅੱਜ ਵੀ ਬਟਾਲਾ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਖੁੱਲ੍ਹੀਆਂ ਅੱਖਾਂ ਨਾਲ ਦੇਖਣਾ ਵੀ ਮੁਸ਼ਕਿਲ ਹੋ ਗਿਆ। ਸੜਕਾਂ ਤੇ ਦਿੱਖ ਘੱਟ ਹੋਣ ਕਾਰਨ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ ਅਤੇ ਆਮ ਜੀਵਨ ਤੇ ਵੀ ਇਸ ਦਾ ਸਿੱਧਾ ਅਸਰ ਪੈ ਰਿਹਾ ਹੈ। ਇਸ ਦੌਰਾਨ ਇੱਕ ਰਿਕਸ਼ਾ ਚਾਲਕ ਨਾਲ ਗੱਲਬਾਤ ਕਰਨ ਤੇ ਉਸਨੇ ਦੱਸਿਆ, ਰਿਕਸ਼ਾ ਚਾਲਕ ਨੇ ਦਰਦ ਸਾਂਝਾ ਕਰਦੇ ਹੋਏ ਕਿਹਾ ਕਿ ਉਹ ਸਵੇਰੇ 5 ਵਜੇ ਤੋਂ ਸ਼ਾਮ 6 ਵਜੇ ਤੱਕ ਕੰਮ ਲਈ ਘਰੋਂ ਬਾਹਰ ਰਹਿੰਦਾ ਹੈ, ਪਰ ਹਾਲਾਤ ਇੰਨੇ ਔਖੇ ਹਨ ਕਿ ਮਿਹਨਤ ਦੇ ਬਾਵਜੂਦ ਵੀ ਕਮਾਈ ਨਾ ਮਾਤਰ ਰਹਿ ਗਈ ਹੈ। ਉਸਨੇ ਕਿਹਾ ਕਿ ਮਜਬੂਰੀ ਹੈ, ਇਸ ਲਈ ਇਹ ਸਾਰੀਆਂ ਮੁਸ਼ਕਲਾਂ ਸਹਿ ਕੇ ਵੀ ਕੰਮ ਕਰਨਾ ਪੈਂਦਾ ਹੈ ਤਾਂ ਜੋ ਬੱਚਿਆਂ ਦਾ ਪੇਟ ਭਰਿਆ ਜਾ ਸਕੇ। ਧੁੰਦ ਅਤੇ ਠੰਡ ਕਾਰਨ ਸਭ ਤੋਂ ਵੱਧ ਅਸਰ ਦਿਹਾੜੀਦਾਰ ਮਜ਼ਦੂਰਾਂ ਅਤੇ ਮਿਹਨਤੀ ਵਰਗ ਤੇ ਪੈ ਰਿਹਾ ਹੈ, ਜੋ ਰੋਜ਼ਾਨਾ ਕਮਾਈ ਤੇ ਨਿਰਭਰ ਹਨ।
ਅੱਜ ਧੁੰਦ ਪਈ, ਕਿੰਨੀ ਕੁ ਔਖਾ ਹੋ ਰਿਹਾ?
ਧੁੰਦ ਕੱਲ੍ਹ ਜ਼ਿਆਦਾ ਧੁੰਦ ਅੱਜ ਹੋਈ ਹੈ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਫਿਰ ਰਕਸ਼ੇ ਵਾਲੇ ਨੂੰ, ਦਿਹਾੜੀ ਧੱਪੇ ਵਾਲੇ?
ਪਰੇਸ਼ਾਨੀ ਤੇ ਹੈ, ਕੋਈ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ ਨਾ ਹੀ।
ਤੇ ਕਿੰਨੇ ਵਜੇ ਆਉਂਦੇ ਸੀ?
ਟਾਈਮ ਬਸ 5 ਵਜੇ, 5 ਵਜੇ ਆਈ ਦਾ ਘਰੋਂ।
ਤੇ ਠੰਡ 'ਚ ਰਕਸ਼ਾ
ਠੰਡ 'ਚ 6 ਵਜੇ ਘਰ ਭੱਜੀ ਦਾ।
ਔਖਾ ਨਹੀਂ ਹੁੰਦਾ ਚਲਾਉਣਾ?
ਠੰਡ ਔਖਾ ਵੀ ਆ, ਔਖਾ ਕੀ, ਬੱਚਿਆਂ ਵਾਸਤੇ ਉਹੀ ਕੰਮ ਕਰਨਾ ਪੈਂਦਾ, ਕੀ ਕਰੀਏ, ਕੰਮ ਕਾਰ ਹੈ ਨਹੀਂ, ਇੰਨਾ ਮੰਦਾ ਚੱਲਦਾ ਪਿਆ।
ਸਵੇਰੇ 5 ਵਜੇ ਆਉਂਦੇ ਹੋ?
ਹਾਂਜੀ।
ਠੰਡ ਠੁੰਡ ਫਿਰ ਲੱਗਦੀ ਨਹੀਂ?
ਠੰਡ ਲੱਗਦੀ ਹੈ ਤਾਂ ਹੀ ਘਰ ਦੇ ਨਹੀਂ ਆਉਂਦੇ ਹੈਗੇ, ਕਹਿੰਦੇ ਨਹੀਂ, ਉਹ ਕਮਾਉਣਾ, ਉਹ ਖਾਣਾ, ਘਰ ਦੀ ਮੇਰੀ ਆਪ ਕੰਮ ਕਰਦੀ ਹੈ, ਭਾਂਡੇ ਮਾਂਜਦੀ ਹੈ ਘਰ।
ਤੇ ਕਿਸੇ ਵੇਲੇ ਸਵਾਰੀ ਵੀ ਨਹੀਂ ਮਿਲਦੀ?
ਕਿਸੇ ਵੇਲੇ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ 10 ਵਜੇ ਸਵਾਰੀ ਮਿਲਦੀ ਆ ਕੇ।
ਤੇ ਉਨੀ ਦੇਰ ਠੰਡ 'ਚ ਫਿਰ ਬੈਠੇ ਰਹਿੰਦੇ?
ਉਹ ਕੀ ਕਰੀਏ, ਟਾਈਮ ਪਾਸ ਕਰਨਾ, ਠੰਡ ਹੀ ਲੱਗਦੀ ਹੈ। ਹੁਣ ਇਹ ਤੁਹਾਡੇ ਸਾਹਮਣੇ ਤਾਂ ਕਿੰਨੀ ਧੁੰਦ ਪਈ ਹੈ।
ਬੱਚੇ ਤੇ ਪਾਲਣੇ?
ਬੱਚੇ ਤੇ ਪਾਲਣੇ ਪਾਲਣੇ।
ਠੀਕ ਹੈ।
ਠੀਕ ਹੈ ਜੀ।
ਭਾਈ ਚੰਦਰ ਸ਼ੇਖਰ ਚੀਮਾ।
ਅੱਜ ਠੰਡ ਹੈ, ਸਵੇਰੇ ਸਵੇਰੇ ਸਬਜ਼ੀ ਦਾ ਕੰਮ ਕਰਦੇ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ ਜਨਾਬ, ਕਿਉਂਕਿ ਸਵੇਰੇ ਜਦੋਂ ਜਾਣਾ ਵਾ, ਸਬਜ਼ੀ ਲੈਣ ਜਾਈਦਾ ਵਾ ਮੰਡੀ ਵੱਲ, ਦੇਖਦਾ ਕੁਛ ਨਹੀਂ ਆ, ਡਰ ਲੱਗਦਾ ਵਾ ਕਿ ਅੱਗੇ ਨਾ ਕਿਸੇ ਚੀਜ਼ ਦੇ ਵਿੱਚ ਵੱਜ ਜਾਈਏ। ਜਦੋਂ ਜਨਾਬ ਆਉਂਦੇ ਆ ਲੈ ਕੇ ਸਬਜ਼ੀ, ਤਾਂ ਵੀ ਡਰਦੇ ਇਹੋ ਹੀ ਹੁੰਦਾ ਮਨ ਨੂੰ ਕਿ ਘਰ ਪਹੁੰਚਣਾ ਵਾ ਕਿ ਨਹੀਂ ਪਹੁੰਚਣਾ, ਜਿੱਦਾਂ ਦੀ ਧੁੰਦ ਪੈ ਰਹੀ ਆ।
ਜਿਹੜੇ ਦਿਹਾੜੀ ਲਾਉਂਦੇ ਫਿਰ ਉਹਨਾਂ ਵਾਸਤੇ ਕਿੰਨੇ ਕੁ ਔਖਾ ਹੋ ਜਾਂਦਾ?
ਦਿਹਾੜੀ ਟੱਪੇ ਵਾਲੇ ਬੰਦੇ ਲਈ ਤਾਂ ਬਹੁਤ ਜ਼ਿਆਦਾ ਹੀ ਜਿਹੜੀ ਪਰੇਸ਼ਾਨੀ ਆ। ਇਸ ਕਾਰਨ ਚਲੋ ਹੁਣ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਜਿਹੜਾ ਸਭ ਕੁਝ ਤੇ ਕਰਨਾ ਹੀ ਪੈਣਾ ਵਾ ਜੀ, ਜਾਣਾ ਕਰਨਾ ਵਾ ਸਭ ਕੁਝ।
ਕਿਉਂਕਿ ਬੜਾ ਔਖਾ ਹੋ ਜਾਂਦਾ ਕੰਮ ਕਰਨਾ।
ਹਾਂਜੀ, ਬਹੁਤ ਜ਼ਿਆਦਾ ਹੀ ਔਖਾ ਵਾ ਜੀ ਹੈਗਾ ਧੁੰਦ ਦੇ ਵਿੱਚ।
ਕਿਉਂਕਿ ਮਜ਼ਦੂਰ ਇਹ ਹੱਥ ਨਹੀਂ ਸਿੱਧੇ ਹੁੰਦੇ, ਪਰ ਅੱਗ ਬਾਲਣੀ ਪੈਂਦੀ ਨਾਲ।
ਉਹ ਤਾਂ ਹੈ ਹੀ ਆ ਜੀ। ਹੁਣ ਆਹ ਸਬਜ਼ੀ ਲੈ ਕੇ ਆਏ ਜੇ, ਸਬਜ਼ੀ ਇਹ ਪਾਣੀ 'ਚੋਂ ਧੋ ਕੇ ਲਗਾਣੀ ਆ। ਹਾਂਜੀ, ਸਾਨੂੰ ਪਤਾ ਵਾ ਕਿ ਅਸੀਂ ਦਿਹਾੜੀ ਕਿੱਦਾਂ ਯਾਨੀ ਕਿ ਦਿਹਾੜੀ ਕਮਾਉਣੀ ਆ, ਕਿੱਦਾਂ ਦਿਹਾੜੀ ਬਣਾਉਣੀ ਆ। ਬਹੁਤ ਜ਼ਿਆਦਾ ਠੰਡ ਦੇ ਵਿੱਚ ਜਿਹੜਾ ਵਾ ਸਾਡੇ ਕੋਲ ਜਿਹੜਾ ਕਿ ਹੱਥ ਨਹੀਂ ਸਿੱਧੇ ਹੁੰਦੇ।
ਕਿੰਨਾ ਕੁ ਔਖਾ ਹੁੰਦਾ ਫਿਰ?
ਬਹੁਤ ਜ਼ਿਆਦਾ ਹੀ ਔਖਾ ਵਾ ਜੀ ਜਨਾਬ। ਹੁਣ ਵੀ ਹੱਥ ਜਿਹੜੇ ਆ ਸਿੱਧੇ ਨਹੀਂ ਹੋ ਰਹੇ, ਹਾਲਾਂਕਿ ਮੈਂ ਸਬਜ਼ੀ ਮੰਡੀ 'ਚ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.